ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ 'ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਹਾਂ, ਬਹੁਤ ਸੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਗੁਰਸੇਵਕ ਸਿੰਘ ਜੀ, ਪਿੰਡ ਰੂੜੇ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਹੂੰ, ਨੇੜੇ ਪਿੰਡ ਬਾਈ?
ਨੇੜੇ ਜਿਵੇਂ ਇੱਧਰ ਤਪਾ ਨੇੜੇ ਆ ਜੀ, ਪੱਖੋ ਤੇ ਧੌਲਾ ਟਰਾਈਡੈਂਟ ਫੈਕਟਰੀ ਨੇੜੇ।
ਮੋਬਾਈਲ ਨੰਬਰ ਬੋਲ।
ਮੋਬਾਈਲ ਅਠਾਨਵੇਂ ਸੱਤ ਛਿਆਸੀ ਜੀ ਪੰਜਾਹ ਚਾਰ ਅਠਾਨਵੇਂ।
ਇਹ ਬਾਈ ਦਾ ਕੰਟੈਕਟ ਨੰਬਰ ਹੈ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਮੱਝ ਦੇ ਨੇ ਆਪਣੇ ਘਰ ਦੀ ਹੈ ਹਨਾ?
ਹਾਂ ਬਾਈ, ਘਰ ਦੀ ਆ ਮੱਝ ਆਪਣੀ।
ਕਿਹੜਾ ਸੂਆ ਸੂੰਦੀ ਹੈ ਬਾਈ?
ਇਹ ਤੀਜਾ ਸੂਆ ਸੂੰਦੀ ਆ ਬਾਈ।
ਕਿੰਨੇ ਦਿਨ ਲਊ ਜੀ?
ਇਹ ਦਸ ਤਰੀਕ ਨੂੰ ਦਿਨ ਪੂਰੇ ਆ ਜੀ।
ਅੱਜ ਕਿੰਨੀ ਹੋ ਗਈ?
ਅੱਜ ਪੰਜ ਹੋ ਗਈ ਜੀ।
ਪੰਜ ਹੋ ਗਈ, ਪੰਜ ਕਿ ਦਿਨ ਲਊ?
ਪੰਜ ਕੁ ਦਿਨ ਲਓ। ਹਾਂ,
ਠੀਕ ਆ ਬਾਈ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਦਾ ਜੀ ਸਤਾਰਾਂ ਲੀਟਰ ਆ ਜੀ ਇਹਦਾ ਰਿਕਾਰਡ।
ਸਤਾਰਾਂ ਲੀਟਰ ਦਾ ਇਹਦਾ ਰਿਕਾਰਡ ਆ ਬਾਈ।
ਹਾਂ
ਕੱਦ ਚੰਗਾ, ਪਲੀ ਵੀ ਚੰਗੀ ਆ, ਬਰੀਡ ਇੱਕ ਨੰਬਰ ਆ। ਤੇ ਲੇਵਾ ਨੇੜ ਤੋਂ ਚੈੱਕ ਕਰਵਾਉਂਦੇ, ਲੇਵਾ ਬੜਾ ਕਮਾਲ ਆ ਬਾਈ, ਬਹੁਤ ਸੋਹਣਾ ਲੇਵਾ ਬਾਈ, ਗਾਵਾਂ ਨਾਲ ਦਾ ਲੇਵਾ ਲੱਗਿਆ ਕਰਮ ਵਾਲੀ ਨੂੰ।
ਹਾਂਜੀ, ਚੁਆਈ ਚੁਈ ਬਹੁਤ ਚੰਗ ਲੱਗੇ।
ਦੇਖੋ ਬਾਈ ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਹੈ ਨਾ ਬਾਈ, ਕਿਆ ਬਾਤ ਆ ਬਾਈ।
ਹਾਂਜੀ, ਬਹੁਤ ਸੋਹਣਾ ਜੀ,
ਬਾਕੀ ਦੁੱਧ ਦਾ ਰਿਕਾਰਡ ਚੰਗਾ, ਗਾੜੀ ਗੂੜੀ ਪੂਰੀ ਚੰਗੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ। ਚਵਾਈ ਚੁਈ ਕਿਵੇਂ ਸੀ ਬਾਈ?
ਬਹੁਤ ਚੰਗੀ ਚੁਆਈ ਹੈ ਜੀ, ਬਹੁਤ ਪੋਲੀ, ਚਾਹੇ ਜਵਾਕ ਚੋਈ ਜਾਵੇ।
ਠੀਕ ਆ ਬਾਈ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਠੰਡੀ ਸੀ ਰਹੂੰ।
ਬਹੁਤ ਠੰਡੀ ਸੀਲ ਆ ਜੀ। ਹਾਂਜੀ, ਲੰਮਾ ਸਮਾਂ ਜੀ ਦੁੱਧ ਅਸੀਂ ਆਪ ਛੱਡਿਆ ਜੀ।
ਤੇ ਦੁੱਧ ਫਿਰ ਲੰਮਾ ਟਾਈਮ ਦਿੰਦੀ ਆ ਵਧੀਆ। ਠੀਕ ਆ, ਠੀਕ ਆ ਬਾਈ,
ਇਹ ਹੋਏ ਸੱਤ ਮਹੀਨੇ ਚੋਲੀ, ਸਾਢੇ ਸੱਤ ਮਹੀਨੇ ਜੀ, ਢਾਈ ਕੁ ਮਹੀਨੇ ਪਹਿਲਾਂ ਛੱਡਤੀ।
ਓਕੇ ਬਾਈ, ਠੀਕ ਆ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਗਾਵਾਂ ਨਾਲ ਦਾ ਲੇਵਾ ਲੱਗਿਆ ਕਰਮ ਵਾਲੀ ਨੂੰ। ਕੱਦ ਪਲੀ ਵੀ, ਫੇਸ ਫੂਸ, ਸਿੰਗ ਸੁੰਗ ਇੱਕ ਨੰਬਰ ਆ ਕਰਮ ਵਾਲੀ ਦਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਤੇ ਮੁੱਲ ਬਾਈ ਫਿਰ ਫੋਨ ਤੇ ਹੋ ਜੂ, ਜਾਇਜ਼ ਹੀ ਹੋਊ ਬਾਈ।
ਮੁੱਲ ਫੋਨ ਤੇ ਹੋ ਜੂ ਬਾਈ, ਜਮਾ ਜਾਇਜ਼ ਹੋ ਬਾਈ ਇਹ।
ਠੀਕ ਆ ਬਾਈ। ਇਧਰੋਂ ਕੈਮਰਾ ਮਾਰਦੇ ਦੇਖੋ, ਸੂ ਕੋਲੋਂ ਲੇਵਾ ਸਟਾਰਟ ਹੁੰਦਾ, ਮੂਹਰੇ ਧੁੰਨੀ ਤੱਕ ਵਗ ਜਾਂਦਾ ਬਾਈ। ਪੂਰਾ ਦੁੱਧ ਵਾਲਾ ਪੀਸ ਆ ਬਾਈ, ਇੱਕ ਨੰਬਰ ਝੋਟੀ ਆ, ਬਾਈ ਦੇ ਘਰ ਦੀ ਝੋਟੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਫੇਸ ਦੀ ਬਿਊਟੀ ਕਮਾਲ ਆ, ਸਿੰਗ ਸੁੰਗ ਬਹੁਤ ਚੰਗਾ ਕਰਮ ਵਾਲੀ ਦਾ, ਪਲੀ ਵੀ ਫੁੱਲ, ਫੁੱਲ ਬਰੀਡ, ਪਲੀ ਵੀ ਫੁੱਲ। ਬਾਕੀ ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਹੋਣਾ ਫੋਨ ਤੇ ਹੈਗਾ, ਠੀਕ ਹੈ ਕਿ ਨਹੀਂ? ਤੋਰਾ ਚੈੱਕ ਕਰ ਲਓ, ਪਲੀ ਵੀ ਬਹੁਤ ਆ ਕਰਮ ਵਾਲੀ। ਲੈ ਕਿਆ ਬਾਤ ਆ ਬਾਈ, ਇੱਕ ਨੰਬਰ ਬਰੀਡ ਆ। ਮੋੜ ਲਿਆ ਬਾਈ।
ਹਾਂਜੀ,
ਬਾਕੀ ਗਾਵਾਂ ਨਾਲ ਦਾ ਲੇਵਾ ਲੱਗ ਗਾਵਾਂ ਨਾਲ ਦਾ ਲੇਵਾ ਲੱਗਿਆ ਕਰਮ ਵਾਲੀ ਨੂੰ। ਹਜੇ ਦਿਨ ਲੈਂਦੀ ਆ ਬਾਈ, ਪੰਜ ਦਿਨ ਤਾਂ ਉਹੀ ਪਏ, ਇੱਕ ਦੋ ਦਿਨ ਇੱਧਰ ਉੱਧਰ ਵੀ ਹੋ ਸਕਦੇ ਆ।
ਹੋ ਸਕਦੇ ਬਾਈ। ਹਾਂ
ਤੇ ਪੂਰਾ ਪੰਡ ਵਾਲਾ ਲੇਵਾ ਬਣਾਊਗੀ ਕਰਮ ਵਾਲੀ ਨੇ। ਤਿਆਰੀ ਬੜੀ ਚੰਗੀ ਹੈ ਯਾਰ ਬਾਈ ਝੋਟੀ ਦੀ ਹਨਾ। ਤੇ ਪੁੜਾ ਪੜਾ ਉੱਤੋਂ ਆਏ, ਪਲੀ ਵੀ ਚਾਹੇ ਜਿਵੇਂ ਆਪਾਂ ਕਹਿੰਦੇ ਮੰਜਾ ਡਾਲਾ ਉੱਪਰ, ਇੰਨੀ ਚੌੜੀ ਆ ਤਾਂ ਤੋਂ ਕਰਮ ਵਾਲੀ।
ਹਾਂਜੀ ਬਾਈ ਜੀ,
ਲੈ ਨੇੜ ਤੋਂ ਲੇਵਾ ਦੇਖੋ, ਪੂਰਾ ਪੰਡ ਆ।
ਤੇ ਮੁੱਲ ਬਾਈ ਕਹਿੰਦਾ ਜਾਇਜ਼ ਰੱਖਾਂਗੇ, ਝੋਟੀ ਦੇ ਹਿਸਾਬ ਨਾਲ ਮੁੱਲ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ। ਤੇ ਚੌੜੀ ਚੂੜੀ ਪਲੀ ਵੀ ਚਮਕ ਚਮਕ ਫੁੱਲ ਆ, ਕਰਮ ਵਾਲੀ ਖੁਰਾਕ ਖਾ ਕੇ ਪਲੀ ਵੀ ਆ ਕਿ ਨਹੀਂ ਬਾਈ?
ਹਾਂਜੀ ਬਾਈ ਜੀ।
ਕੋਈ ਲੱਸੀ ਨਹੀਂ ਲਾਵੀ ਨਹੀਂ।
ਬਸ ਬਸ ਥੋੜੇ ਪਸ਼ੂ ਰੱਖਦੇ ਆ ਜੀ, ਇੱਕ ਦੋ ਪਹਿਲਾਂ ਦੋ ਮਹੀਨੇ ਸੇਲ ਕਰਤੇ ਸੀ ਜੀ।
ਠੀਕ ਆ। ਠੀਕ ਆ ਬਾਈ।
ਹਾਂਜੀ।
ਹੂੰ, ਖੇਤੀ ਦਾ ਜੁਗਾੜ ਬਾਈ ਥੋੜਾ ਜ਼ਿਆਦੇ ਆ, ਉਹਦਾ ਕਰਕੇ ਬਾਈ ਕਹਿੰਦਾ ਆਪਾਂ ਪਸ਼ੂ ਆ ਜਿਹੜੇ ਥੋੜੇ ਰੱਖਦੇ, ਇੱਕ ਅੱਧੀ ਵੇਚ ਦਿੰਦੇ ਆਗੇ ਜਦੋਂ ਨਾਲ ਤਿਆਰ ਹੋ ਜਾਂਦੀ ਹੈ ਨਾ।
ਹਾਂ, ਖੇਤੀ।
ਧੰਨਵਾਦ ਬਾਈ।